ਪਿੰਡ ਬਾਣੀ ਦਾ ਬਲਰਾਜ ਸਿੰਘ ਬੋਲਦਾ, ਆਮ ਪਾਰਟੀ ਦਾ ਵਰਕਰ ਹਾਂ ਮੈਂ ਵੀ। ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਸਾਡੇ ਨਾਲ ਟਾਂਗ ਨੇ ਪੈਸਾ ਕੀਤਾ, ਰੁਪਈਏ ਵਾਲੇ ਗਾੜੀ ਕਰਤੇ ਆ। ਚਲੋ ਉਹ ਗੱਲ ਛੱਡੋ। ਹੁਣ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਨਸ਼ੇ ਤੇ ਕਰਾਉਣ ਡੇ ਜੇ ਬੰਦ, ਤੇ ਥੋੜ੍ਹਾ ਸਾਡੇ ਬਾਬੇ ਕਾਲੇ ਵਾਲੇ ਹਲਕੇ ਵੱਲ ਵੀ ਧਿਆਨ ਮਾਰਿਓ। ਇੱਧਰ ਦੋ ਦੋ ਕਿੱਲਿਆਂ 'ਚ ਕੋਠੀਆਂ ਪੈਣ ਡੀਆਂ, 9-9 10-10 ਕਰੋੜ ਰੁਪਈਆ ਕੋਠੀ 'ਤੇ ਲੱਗ ਰਿਹਾ। ਕਿੱਥੋਂ ਲੱਗ ਰਿਹਾ? ਇਹ ਚੀਜ਼ ਦਾ ਸੋਚਣ ਵਾਲੀ ਗੱਲ ਮਾਨ ਸਾਹਿਬ। ਚਿੱਟੇ ਤੋਂ ਨਾਲ ਜਿਹੜੇ ਗੁੰਡੇ ਰੱਖੇ ਆ, ਜਿਹੜੇ ਮੇਰੇ ਅੱਗੇ ਬੋਲਦਾ ਉਹਨੂੰ ਧਮਕੀਆਂ ਦੇਣ ਲਈ। 2 ਕਿੱਲੇ ਕੋਠੀ ਲੈ ਕੇ ਮਾਈਨਿੰਗ ਇੱਕ ਨੰਬਰ 'ਤੇ, ਚਿੱਟਾ ਇੱਕ ਨੰਬਰ 'ਤੇ, ਰਿਸ਼ਵਤਖੋਰੀ ਇੱਕ ਨੰਬਰ 'ਤੇ ਬਾਬਾ ਕਾਲੇ ਹਲਕੇ 'ਚ। ਅਫਸਰਾਂ ਦੀ, ਮੁਲਾਜ਼ਮਾਂ ਦੀ ਨਹੀਂ ਆਪਾਂ ਕਹਿੰਦੇ, ਜਦੋਂ ਇਹ ਮਹੀਨੇ ਮੰਗਦਾ, ਦਿਹਾੜੀਆਂ ਮੰਗਦਾ ਉਹਨਾਂ ਕੋਲ, ਤੇ ਉਹਨਾਂ ਨੇ ਤਾਂ ਭਾਊ ਤਨਖਾਹਾਂ ਥੋੜ੍ਹੀ ਦੇਣੇ ਆ, ਉਹਨਾਂ ਨੇ ਸਾਡੇ ਵਰਗੇ ਤਾਂ ਗਲ ਵੜ ਦੇਣੇ ਆ। ਤੇ ਮਾਨ ਸਾਹਿਬ ਥੋੜ੍ਹਾ ਸੋਚੋ ਸਾਡੇ ਬਾਬਾ ਕਾਲੇ ਹਲਕੇ ਦਾ। ਮੈਂ ਵੀ 8 ਸਾਲ ਮਿਹਨਤ ਕੀਤੀ ਸੀ ਅਤੇ ਚਿੱਟਾ ਇੱਕ ਨੰਬਰ 'ਤੇ ਵਿਕਣ ਡਿਆ, ਮਾਈਨਿੰਗ ਇੱਕ ਨੰਬਰ 'ਤੇ ਹੋਣ ਡਈ ਆ। ਕੌਣ ਕਰਾਉਣ ਡਿਆ? ਦਲਬੀਰ ਸਿੰਘ ਟੌਂਗ ਨਾਲ ਜਿਹੜੇ ਰੱਖੇ ਆ। ਦੋਵਾਂ ਦੋਵਾਂ ਕਿੱਲਿਆਂ ਜਿਹੜੀਆਂ 85 ਲੱਖ ਦੇ ਹਿਸਾਬ ਨਾਲ ਕਿੱਲਾ ਲੈ ਕੇ ਕੋਠੀਆਂ ਪੈ ਰਹੀਆਂ, 20-20 ਮਰਲੇ ਸ਼ਾਮਲਾਟ ਥਾਂ ਵਾਲੇ ਜਾਣ ਡਏ ਆ। ਪਟਵਾਰੀ ਜਾਂ ਕੋਈ ਦੱਸ ਦੇ, ਉਹਦੇ ਵੀ ਆਪਾਂ ਥੋੜ੍ਹੇ ਦਿਨਾਂ 'ਚ ਕਰਾਂਗੇ। 20 ਮਰਲੇ ਥਾਂ ਸ਼ਾਮਲਾਟ ਥਾਂ ਜਿਹੜਾ ਨਾਲ ਵਲੇਟਿਆ ਗਿਆ। ਟੌਂਗ ਸਾਹਿਬ ਨੂੰ ਕਹੇ ਮੈਂ ਝੂਠ ਬੋਲਦਾ ਨਾ, ਆਪਣੇ ਲਾਗੇ ਬਹਾ ਕੇ ਗੁਰਦੁਆਰੇ ਨਹੀਂ, ਮੈਂ ਕਹਿੰਦਾ ਆਪਣੇ ਲਾਗੇ ਬਣਾ ਕੇ ਬਹਾ ਕੇ ਮੁੰਡੇ ਨੂੰ ਉਹਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾ ਕੇ ਕਹਿ ਦੇ ਕਿ ਝੂਠ ਬੋਲਣ ਡਿਆ ਮੈਂ।